25 ਮਿਸਤਰੀ 50 ਘਰ 100 ਦਿਨਾਂ ਵਿੱਚ ਬਣਾਉਂਦੇ ਨੇ, ਤਾਂ 1 ਮਿਸਤਰੀ 1 ਘਰ ਕਿੰਨੇ ਦਿਨਾਂ ਵਿੱਚ ਬਣਾਏਗਾ?
25 ਮਿਸਤਰੀ।
ਜੇਕਰ 25 ਮਿਸਤਰੀ 50 ਘਰ 100 ਦਿਨਾਂ ਵਿੱਚ ਬਣਾਉਂਦੇ ਨੇ, ਤਾਂ 1 ਮਿਸਤਰੀ 1 ਘਰ ਕਿੰਨੇ ਦਿਨਾਂ ਵਿੱਚ ਬਣਾਏਗਾ? ਕਮੈਂਟ ਰਾਹੀਂ ਦਿਓ ਜੀ ਜਵਾਬ। ਅੱਜ ਮਿਸਤਰੀਆਂ ਦਾ ਮੁੰਡਾ ਉਲਝ ਗਿਆ, ਪ੍ਰਜੋਤ ਸਿੰਘ। ਹਾਂਜੀ।
25 ਮਿਸਤਰੀ।
25 ਮਿਸਤਰੀ 50 ਘਰ 100 ਦਿਨਾਂ ਵਿੱਚ ਬਣਾਉਂਦੇ ਨੇ।
50 ਘਰ 100 ਦਿਨ।
ਤੇ ਇਹ ਦੱਸੋ, ਖੜੇ ਹੋ ਜਾਓ ਮਾੜਾ ਜਿਹਾ, ਮੈਂ ਕਹਿੰਦਾ ਥੋੜਾ ਜਿਹਾ ਨਾ, ਹਾਂ, ਥੋੜਾ ਵਿਊ ਵੀ ਲੈ ਲਈਏ। ਹਾਂਜੀ, ਤੇ 25 ਮਿਸਤਰੀ 50 ਘਰ 100 ਦਿਨਾਂ ਵਿੱਚ ਬਣਾਉਂਦੇ ਨੇ, ਤਾਂ 1 ਮਿਸਤਰੀ 1 ਘਰ ਕਿੰਨੇ ਦਿਨਾਂ ਵਿੱਚ ਬਣਾਏਗਾ?
ਹਾਂਜੀ। ਓਕੇ।
ਦੱਸੋ ਜੀ ਜਵਾਬ, ਜੋ ਦੇ ਸਕਦਾ ਜਵਾਬ ਕਮੈਂਟ ਰਾਹੀਂ।
ਇੱਕ ਮਿਸਤਰੀ
2 ਦਿਨਾਂ ਚ ਤਾਂ ਬਣਾਉਣ ਤੋਂ ਰਿਹਾ।
ਸਾਨੂੰ ਨਹੀਂ ਪਤਾ ਜੀ, ਤੁਸੀਂ ਦੱਸੋ ਜੀ। 25 ਮਿਸਤਰੀ 50 ਘਰ 100 ਦਿਨਾਂ ਵਿੱਚ ਬਣਾਉਂਦੇ, 100।
ਹਾਂ। ਸੋ
ਹਾਂਜੀ, ਤਾਂ 1 ਮਿਸਤਰੀ 1 ਘਰ ਕਿੰਨੇ ਦਿਨਾਂ ਵਿੱਚ ਬਣਾਏਗਾ, ਇਹ ਦੱਸੋ ਜੀ।
2 ਦਿਨਾਂ ਚ।
ਕਿਵੇਂ? ਐਕਸਪਲੇਨ।
ਮੈਂ ਤਾਂ ਏਦਾਂ ਹੀ ਬੋਲਤਾ।
ਤੁੱਕਾ ਨਹੀਂ ਲਾਣਾ, ਤੁੱਕਾ ਨਹੀਂ ਲਾਣਾ ਮਿਸਤਰੀ ਸਾਹਿਬ, ਤੁੱਕਾ ਨਹੀਂ ਲਾਣਾ।
25 ਮਿਸਤਰੀ
25 ਮਿਸਤਰੀ 50 ਘਰ 100 ਦਿਨ, ਕੈਲਕੂਲੇਟ ਕਰੋ, ਮੈਥ ਦਾ ਸਵਾਲ ਹੈ, ਕਮੈਂਟ ਰਾਹੀਂ ਦਿਓ ਜਵਾਬ ਜੀ।
100 ਦਿਨ।
ਜਿਹੜੇ ਮਿਸਤਰੀ ਬੰਦੇ ਹੈਗੇ ਨੇ ਜਿਹੜੇ, ਜਾਂ ਫਿਰ ਜਿਹੜੇ ਮੈਥ ਦੇ ਐਕਸਪਰਟ ਨੇ, ਉਹਨਾਂ ਨੂੰ ਪਤਾ ਹੀ ਹੋਏਗਾ। ਜਿਹੜੇ ਮਿਸਤਰੀ ਦੇਖਦੇ ਨੇ, ਜਿਹੜੇ ਮਿਸਤਰੀ ਨੇ ਵੀਡੀਓ ਦੇਖ ਰਹੇ ਨੇ, ਉਹ ਤਾਂ ਜ਼ਰੂਰ ਦੇ ਦੇਣਗੇ ਜਵਾਬ, ਉਹਨਾਂ ਨੂੰ ਪਤਾ ਹੀ ਹੋਏਗਾ।
ਮੇਰੀ ਸੱਚੀ ਗੱਲ ਦੱਸਾਂ,
ਮਿਸਤਰੀ ਸਾਹਿਬ ਦੱਸੋ ਫਿਰ।
ਅੱਧੇ ਦਿਨ ਚ।
ਕਿਵੇਂ?
ਮੇਰੀ ਮੈਥ ਨਾਲ ਬਣਦੀ ਨਹੀਂ।
25 ਮਿਸਤਰੀ 50 ਘਰ 100 ਦਿਨ। ਹਾਂਜੀ, ਦੱਸੋ ਫਿਰ।
ਵੈਸੇ ਤਾਂ ਮੇਰੀ ਮੈਥ ਬੜੀ ਵਧੀਆ ਹੈ, ਲੇਕਿਨ ਇਹ ਨਹੀਂ ਸਮਝ ਆ ਰਿਹਾ।
ਆ ਜਾਓ, ਥੋੜਾ ਅੱਗੇ ਨੂੰ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਚਲੇ ਆਓ, ਚਲੇ ਆਓ, ਚਲੇ ਆਓ, ਚਲੇ।
ਮੈਨੂੰ ਤਾਂ ਮੈਥ 'ਚ ਹਮੇਸ਼ਾ ਵੈਰੀ ਗੁੱਡ ਆਂਦੀ ਹੈ।
ਅੱਛਾ, ਮੈਥ 'ਚ ਵੈਰੀ ਗੁੱਡ ਆਂਦੀ ਹੈ, ਫਿਰ ਦਿਓ ਜਵਾਬ ਜਲਦੀ ਜਲਦੀ।
ਉਹੀ ਨਹੀਂ ਸਮਝ ਆ ਰਿਹਾ।
ਮੇਰੀ ਸ਼ੁਰੂ ਤੋਂ ਨਹੀਂ ਬਣੀ।
ਹਾਂਜੀ, ਇਹ ਆ ਆਪਣੀ ਗੱਡੀ ਦੇਖੋ ਜੀ ਕਿੱਥੇ ਖੜੀ ਹੈ, ਅਟਲ ਟਨਲ ਦੇ ਕੋਲ। ਔਰ ਮੌਸਮ ਤੁਹਾਨੂੰ ਦਿਖਾ ਰਿਹਾ, ਇੱਕ ਵਾਰੀ ਘੁਮਾ ਦਈਏ ਸਾਰੇ ਪਾਸੇ।
ਉਹ ਸਾਹਮਣੇ ਹੈ ਜੀ ਟਨਲ।
ਉੱਥੇ ਸੂਰਜ ਨਿਕਲਿਆ ਹੋਇਆ, ਬਟ ਬਰਫ਼, ਬਰਫ਼, ਬਰਫ਼ ਐਂਡ ਬਰਫ਼।
ਹਾਂਜੀ। ਐਂਡ ਇਹ ਬਰਫ਼ ਤੁਸੀਂ ਦੇਖੋ।
ਠੀਕ ਹੈ, ਔਰ ਔਨ the road ਹੀ ਬਰਫ਼ ਹੈ। ਆ ਦੇਖੋ ਜੀ, ਆ ਸਾਰੀ ਬਰਫ਼ ਹੈ। ਠੀਕ ਹੈ ਜੀ, ਚਲੋ ਹੁਣ ਆਉਂਦੇ ਹਾਂ ਆਪਾਂ ਆਪਣੇ ਬੁਝਾਰਤ ਵੱਲ। ਹਾਂਜੀ, ਦਿਓ ਜੀ ਜਵਾਬ।
ਸਮਝ ਨਹੀਂ ਆਇਆ ਸਾਨੂੰ ਤਾਂ।
25 ਮਿਸਤਰੀ 50 ਘਰ 100 ਦਿਨਾਂ ਵਿੱਚ ਬਣਾ ਰਹੇ ਨੇ, ਤਾਂ 1 ਮਿਸਤਰੀ 1 ਘਰ ਕਿੰਨੇ ਦਿਨਾਂ ਵਿੱਚ ਬਣਾਏਗਾ?
ਹਾਂਜੀ।
ਇਹ ਸੋਚ ਲਓ ਤੁਸੀਂ ਕਿ 25 ਮਿਸਤਰੀ ਨੇ, ਠੀਕ ਹੈ, ਤੁਹਾਨੂੰ ਮੈਂ ਥੋੜਾ ਸੌਖਾ ਕਰਦਾ, ਜੇ 25 ਮਿਸਤਰੀ ਨੇ, ਉਹਨਾਂ ਨੇ ਕਿੰਨੇ ਘਰ ਬਣਾਏ?
25।
50।
ਨਿਆ ਜੀ, 25 ਮਿਸਤਰੀ ਨੇ ਘਰ ਕਿੰਨੇ ਬਣਾਏ?
ਉਹ 25 ਮਿਸਤਰੀਆਂ ਨੇ 25 ਘਰ 50 ਦਿਨਾਂ ਚ ਬਣਾਏ।
25 ਮਿਸਤਰੀਆਂ ਨੇ 25 ਘਰ 50 ਦਿਨਾਂ ਵਿੱਚ ਬਣਾਏ, ਠੀਕ ਹੈ, ਅੱਗੇ।
ਇੰਨਾ ਤਾਂ ਮੈਨੂੰ ਸਮਝ ਆ ਗਿਆ।
ਸਮਝ ਆ ਗਿਆ?
ਤਾਂ ਇੱਕ ਮਿਸਤਰੀ।
ਨਹੀਂ ਨਹੀਂ ਨਹੀਂ, ਇਹ ਆਪਣੇ ਹਿਸਾਬ ਨਾਲ ਸੋਚ ਰਿਹਾ। ਸਵਾਲ ਇਹ ਸੀਗਾ, 25 ਮਿਸਤਰੀ 50 ਘਰ 100 ਦਿਨਾਂ ਵਿੱਚ ਬਣਾਉਂਦੇ ਨੇ।
ਹਾਂ।
ਹੁਣ ਤੁਸੀਂ ਇਹ ਸਭ ਦੱਸੋ ਕਿ ਮਿਸਤਰੀ ਕਿੰਨੇ ਨੇ?
25।
25, ਔਰ ਘਰ ਕਿੰਨੇ ਨੇ?
50।
50, ਯਾਨੀ ਕਿ ਇੱਕ ਮਿਸਤਰੀ ਕਿੰਨਾ ਘਰ ਬਣਾ ਰਿਹਾ?
ਮਿਸਤਰੀ ਬਣਾ ਰਿਹਾ ਫਿਰ।
ਇੱਕ ਘਰ।
ਯਾਰ, ਸਿੱਧਾ ਹਿਸਾਬ ਹੈ।
ਨਹੀਂ, ਦੋ ਘਰ।
ਹਾਂ, ਬਿਲਕੁਲ।
ਫਿਰ
ਜੇ
ਦੋ ਘਰ।
ਅਸੀਂ
25 ਮਿਸਤਰੀ ਹੈ।
ਦੋ ਦੋ।
ਫਿਰ ਜੇ ਅਸੀਂ ਪਹਿਲਾਂ ਤੁਹਾਨੂੰ ਦੋ ਕਹਿ ਤਾ ਸੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਜਵਾਬ ਸੁਣਨਾ ਹੈ।
ਮੈਨੂੰ ਸਮਝ ਗਿਆ।
ਹਾਂਜੀ।
ਇੱਕ ਮਿਸਤਰੀ ਦੋ ਘਰ 2 ਦਿਨਾਂ ਚ ਬਣਾਉਂਦਾ ਹੈ।
ਇੱਕ ਮਿਸਤਰੀ, ਮੈਂ ਦੋ ਘਰ ਦੀ ਗੱਲ ਨਹੀਂ ਕੀਤੀ।
ਨਹੀਂ, ਸੌਰੀ, ਇੱਕ ਮਿਸਤਰੀ ਇੱਕ ਘਰ ਇੱਕ ਦਿਨ ਚ ਬਣਾਉਂਦਾ ਹੈ।
ਇੱਕ ਦਿਨ ਚ ਕਿਵੇਂ?
ਆ ਸੌਰੀ, ਦੋ ਘਰ।
ਇੱਕ ਮਿਸਤਰੀ ਇੱਕ ਘਰ 2 ਦਿਨਾਂ ਚ ਬਣਾਉਂਦਾ।
ਅੱਛਾ, ਐਕਸਪਲੇਨ ਕਿਵੇਂ?
ਮੈਂ ਕਨਫਿਊਜ਼ ਹੋ ਗਿਆ ਸੀ।
ਦੇਖੋ, 25 ਮਿਸਤਰੀ ਨੇ ਤੇ 50 ਦਿਨਾਂ ਵਿੱਚ, ਉਹ ਸੌਰੀ, 50 ਘਰ ਬਣਾ ਰਹੇ ਨੇ, ਉਹ ਵੀ 100 ਦਿਨਾਂ ਚ ਬਣਾ ਰਹੇ ਨੇ।
25 ਮਿਸਤਰੀ ਨੇ। ਨਹੀਂ, 50 ਘਰ ਨੇ ਤੇ 100 ਦਿਨ ਲੱਗੇ ਨੇ, ਯਾਨੀ ਕਿ 25 ਮਿਸਤਰੀਆਂ ਨੇ ਕਿੰਨੇ ਘਰ ਬਣਾਏ?
ਮਤਲਬ ਕਿ 25 ਨੂੰ ਅਗਰ 50
50 ਘਰ। ਤੋਂ ਇੱਕ ਮਿਸਤਰੀ ਨੇ ਕਿੰਨੇ ਘਰ ਬਣਾਇਆ?
ਇੱਕ,
ਦੋ।
ਨਹੀਂ ਆ,
ਸੌਰੀ, ਦੋ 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 ਦੋ, ਕਿਉਂਕਿ ਆਪਾਂ 25 ਨੂੰ ਡਬਲ ਕਰਾਂਗੇ ਨਾ।
ਬਿਲਕੁਲ, ਇੱਕ ਮਿਸਤਰੀ ਨੇ, ਦੇਖੋ,
25 50
ਇਹ ਹੈ ਕਿ ਡਬਲ ਡਬਲ, 25 ਨੂੰ ਡਬਲ ਕਰਕੇ 50, 50 ਨੂੰ ਡਬਲ ਕਰਕੇ 100।
50
ਸੁਣੋ ਧਿਆਨ ਨਾਲ, ਸਮਝੋ, ਸਮਝੋ, ਐਕਸਪਲੇਨ ਕਰੋ ਚੰਗੀ ਤਰੀਕੇ ਨਾਲ। ਦੇਖੋ, ਮਿਸਤਰੀ ਕਿੰਨੇ ਨੇ,
25 25
25
ਘਰ ਕਿੰਨੇ ਨੇ,
25 50
50 100।
ਦਿਨ ਕਿੰਨੇ ਲੱਗੇ?
100।
ਠੀਕ ਹੈ, ਹੁਣ ਆਪਾਂ ਇੱਕ ਇੱਕ ਕਰਕੇ ਆਉਂਦੇ ਹਾਂ। ਅਗਰ 25 ਮਿਸਤਰੀ 50 ਘਰ ਬਣਾ ਰਿਹਾ ਤਾਂ ਇੱਕ ਮਿਸਤਰੀ ਕਿੰਨੇ ਘਰ ਬਣਾ ਰਿਹਾ?
ਦੋ।
ਯਾਨੀ ਇੱਕ ਮਿਸਤਰੀ ਦੇ ਪੱਲੇ ਕਿੰਨੇ ਆਏ?
ਦੋ।
ਦੋ ਘਰ।
ਦੋ ਘਰ। ਤੇ ਦਿਨ ਕਿੰਨੇ ਲੱਗੇ ਸੀ ਉਹਨਾਂ ਨੂੰ?
100 100
ਚਾਰ। ਚਾਰ। ਆ ਇੱਕ ਮਿਸਤਰੀ ਦੀ ਗੱਲ ਕਰ ਰਹੇ ਹਾਂ।
100।
ਦਿਨ ਕਿੰਨੇ ਲੱਗੇ ਸੀਗੇ?
100।
100 ਘਰ, 100 ਦਿਨ ਲੱਗੇ ਸੀਗੇ।
ਹਾਂਜੀ, 25।
ਮਿਸਤਰੀ ਕਿੰਨੇ ਸੀਗੇ?
ਜੀ।
25 ਮਿਸਤਰੀ ਸੀ, 50 ਘਰ ਸੀ। ਅਗਰ ਇੱਕ ਮਿਸਤਰੀ ਇੱਕ ਘਰ 2 ਦਿਨ ਚ ਬਣਾ ਰਿਹਾ, ਠੀਕ ਹੈ, ਤੇ 25 ਮਿਸਤਰੀ 25 ਘਰ ਕਿੰਨੇ ਦਿਨ ਚ ਬਣਾਉਣਗੇ? ਅਗਰ ਇੱਕ ਮਿਸਤਰੀ ਇੱਕ ਘਰ 2 ਦਿਨ ਚ ਬਣਾ ਰਿਹਾ
50 ਘਰ, 50।
ਚਾਰ।
ਤਾਂ ਹਨਾ, ਤੇ ਨਹੀਂ ਨਹੀਂ ਨਹੀਂ, ਸੁਣੋ, ਅਗਰ ਇੱਕ ਮਿਸਤਰੀ ਇੱਕ ਘਰ ਦੋ, ਤੁਹਾਡੇ ਹਿਸਾਬ ਨਾਲ ਦੱਸ ਰਿਹਾ, ਤੁਸੀਂ ਕਹਿੰਦੇ ਨਾ ਦੋ, ਅਗਰ ਇੱਕ ਮਿਸਤਰੀ ਇੱਕ ਘਰ 2 ਦਿਨ ਚ ਬਣਾ ਰਿਹਾ, ਠੀਕ ਹੈ, ਤਾਂ ਫਿਰ 25 ਮਿਸਤਰੀ 25 ਘਰ ਕਿੰਨੇ ਦਿਨ ਚ ਬਣਾਉਣਗੇ?
ਮੈਨੂੰ ਪਤਾ ਹੈ।
ਸਿੱਧੀ ਜਿਹੀ ਗੱਲ ਹੈ, 2 ਦਿਨ ਚ ਬਣਾਉਣਗੇ।
ਫਿਰ ਅਸੀਂ ਉਹੀ ਤਾਂ ਕਹਿ ਰਹੇ ਹਾਂਗੇ।
ਲੇਕਿਨ ਮੈਂ ਤੁਹਾਨੂੰ ਕੀ ਕਿਹਾ? 25 ਘਰ ਕਿੰਨੇ ਦਿਨ ਚ ਬਣ ਗਏ?
100 ਦਿਨ,
2 ਦਿਨ।
2 ਦਿਨ ਚ, 2 ਦਿਨ ਚ, ਠੀਕ ਹੈ।
ਸੌਰੀ, 2 ਦਿਨ।
ਕਿੰਨੇ ਮਿਸਤਰੀ ਨੇ ਬਣਾਏ?
25 ਨੇ।
25 ਨੇ, ਠੀਕ ਹੈ।
ਅੱਗੇ।
ਅੱਗੇ ਦੇਖੋ, ਅਗਲਾ ਕੀ ਹੈ? ਕਿੰਨੇ ਮਿਸਤਰੀ ਸੀਗੇ? 25, 50, ਕਿੰਨੇ ਘਰ ਸੀਗੇ?
25 50 ਤੇ 100 ਦਿਨ ਸੀਗੇ।
50। ਤੇ ਦਿਨ ਕਿੰਨੇ ਲੱਗੇ? 100। ਲੇਕਿਨ ਤੁਹਾਡੇ ਹਿਸਾਬ ਨਾਲ ਤਾਂ 4 ਦਿਨ ਚ ਬਣ ਗਏ।
ਬਣ ਗਏ ਸੁਪਰ ਫਾਸਟ।
ਚਾਰ।
4 ਦਿਨ ਚ ਨਹੀਂ ਬਣਨੇ ਮੈਡਮ ਜੀ। ਜਵਾਬ ਗਲਤ ਹੈ ਤੁਹਾਡਾ, ਸਮਝ ਗਏ ਨਾ ਮੇਰੀ ਗੱਲ?
100 ਦਿਨਾਂ 'ਚ ਹੀ ਬਣਿਆ ਹੁਣ।
ਹੈਂ,
100 ਦਿਨ ਚ ਬਣ ਗਏ।
ਗੱਲ ਸਮਝੋ।
ਤੁਸੀਂ ਦੱਸ ਦਿਓ ਨਾ, ਅਸੀਂ ਤਾਂ ਹਾਰ ਗਏ।
ਨਹੀਂ, ਮੈਂ ਕਿਉਂ ਦੱਸਾਂ, ਦੱਸਣਾ ਤੁਸੀਂ ਹੈ।
ਸਾਨੂੰ ਸਮਝ ਨਹੀਂ ਆ ਰਿਹਾ, ਜਿੰਨਾ ਸਾਨੂੰ ਸਮਝ ਆਇਆ ਅਸੀਂ ਕਰਤਾ ਸੀਗਾ।
ਮੈਨੂੰ ਕੈਲਕੂਲੇਟ ਕਰਨ ਦੋ ਯਾਰ।
ਤੁਸੀਂ ਸਮਝ ਗਏ ਨਾ ਜੋ ਮੈਂ ਸਮਝ ਆਈ ਗੱਲ? ਨਹੀਂ ਸਮਝ, ਨਹੀਂ ਗੱਲ ਸਮਝ ਆਈ ਤਾਂ ਦੱਸੋ।
ਮੈਨੂੰ
ਦੇਖੋ, ਤੁਸੀਂ ਕੀ ਕਿਹਾ ਕਿ ਇੱਕ ਮਿਸਤਰੀ ਨੂੰ 2 ਦਿਨ ਲੱਗਣਗੇ, ਓਕੇ, ਤੇ 25 ਮਿਸਤਰੀਆਂ ਨੂੰ ਇੱਕ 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 ਘਰ ਬਣਾਏਗਾ, ਹਰ ਮਿਸਤਰੀ ਇੱਕ ਇੱਕ ਘਰ ਬਣਾਏਗਾ, ਤਾਂ 2 ਹੀ ਦਿਨ ਲੱਗਣਗੇ ਨਾ।
ਹਾਂਜੀ। ਹਾਂਜੀ।
ਤਾਂ 25 ਨੂੰ ਵੀ 2 ਦਿਨ ਲੱਗੇ, ਕਿੰਨੇ ਘਰ ਬਣ ਗਏ?
ਹਾਂਜੀ। ਹਾਂ
25 ਘਰ ਬਣ ਗਏ।
ਜੀ।
ਤੇ 50 ਘਰ ਕਿੰਨੇ ਦਿਨ 'ਚ ਬਣ ਗਏ? 4 ਦਿਨ, 4 ਦਿਨਾਂ 'ਚ।
2 ਦਿਨ 'ਚ, 4 ਦਿਨ 'ਚ।
ਤਾਂ ਆਪਾਂ ਜੇ 25 ਮਿਸਤਰੀ 25 ਘਰ 2 ਦਿਨ 'ਚ ਬਣਾ ਰਹੇ ਨੇ ਤੇ 50 ਘਰ ਕਿੰਨੇ ਦਿਨ 'ਚ ਬਣੇ?
ਹਾਂਜੀ।
4 ਦਿਨਾਂ 'ਚ।
ਹਾਂ,
ਲੇਕਿਨ ਮੈਂ ਕੀ ਕਿਹਾ ਕਿ 50 ਘਰ 100 ਦਿਨਾਂ 'ਚ ਬਣੇ ਨੇ।
50 ਘਰ।
100 ਦਿਨਾਂ 'ਚ, ਯਾਨੀ ਕਿ ਇੱਕ ਮਿਸਤਰੀ ਜਿਹੜਾ ਹੈ ਦੋ ਜੋ ਘਰ ਬਣਾ ਰਿਹਾ, ਦੋ ਘਰ ਬਣਾ ਰਿਹਾ, ਇੱਥੇ ਤੱਕ ਤੁਸੀਂ ਠੀਕ ਹੋ, ਲੇਕਿਨ ਦਿਨ ਕਿੰਨੇ ਲੱਗ ਰਹੇ ਤੁਸੀਂ ਇਹ ਦੱਸਣਾ।
ਯਾਨੀ ਕਿ ਇੱਕ ਮਿਸਤਰੀ 2 ਦਿਨਾਂ ਦੇ ਵਿੱਚ ਇੱਕ ਘਰ ਬਣਾਉਂਦਾ ਹੈ।
ਬੜੇ ਵੈਰੀ ਸਿੰਪਲ ਹੈ ਯਾਰ, ਗੱਲ ਸਮਝੋ। ਇੱਕ ਮਿਸਤਰੀ ਨੇ ਦੋ ਘਰ ਬਣਾਏ, ਇਹ ਗੱਲ ਤਾਂ ਕਲੀਅਰ ਹੈ, ਠੀਕ ਹੈ।
ਮੈਂ ਸਮਝ ਗਿਆ।
ਹੁਣ ਇਹਨੂੰ ਡਬਲ ਕਰਨਾ ਤੁਸੀਂ ਕਰੋ, ਕਿਵੇਂ ਕਰੋਗੇ
ਇੱਕ ਮਿਸਤਰੀ ਨੇ ਦੋ ਘਰ ਬਣਾਏ, ਦੋ ਦਾ ਦੋ ਹੋ ਗਿਆ ਚਾਰ, ਅੱਠ।
8 ਦਿਨ।
ਮੈਡਮ ਜੀ? 50 ਦਿਨ।
50 ਦਿਨ।
ਗੱਲ ਸਮਝੋ, ਇੱਕ ਮਿਸਤਰੀ ਇੱਕ ਘਰ 50 ਦਿਨ ਚ ਬਣਾ ਰਿਹਾ ਹੈ, ਠੀਕ ਹੈ, ਤੇ 25 ਮਿਸਤਰੀ 25 ਘਰ ਕਿੰਨੇ ਦਿਨ ਚ ਬਣਾਉਣਗੇ?
ਹਾਂ। ਹਾਂ। ਹਾਂਜੀ।
50।
ਯੈਸ।
25 ਮਿਸਤਰੀ 25 ਘਰ 50 ਦਿਨ ਚ ਬਣਾਤੇ, ਤੇ ਆਪਾਂ ਕਿੰਨੇ ਕਿਹਾ ਸੀ? 50 ਘਰ, ਤਾਂ 50 ਤੇ 50 100, 100 ਦਿਨ ਹੋ ਗਏ।
50 ਘਰ। 100।
ਮਿਸਤਰੀ ਕਿੰਨੇ ਹੋ ਗਏ? 25।
25।
ਘਰ ਕਿੰਨੇ ਹੋ ਗਏ? 50। ਦਿਨ ਕਿੰਨੇ ਹੋ ਗਏ?
100।
100। ਤੋ ਯਾਨੀ ਕਿ ਇਹਦਾ ਸਹੀ ਜਵਾਬ ਆਏਗਾ ਕਿ ਇੱਕ ਮਿਸਤਰੀ ਇੱਕ ਘਰ 50 ਦਿਨ ਚ ਬਣਾਉਂਦਾ ਹੈ।
ਮਿਸਤਰੀ ਨੇ ਦੋ।
ਓਕੇ, ਠੀਕ ਹੈ। ਸਹੀ ਜਵਾਬ ਇਹਦਾ 50 ਦਿਨ ਹੈ।
ਬਿਲਕੁਲ, ਇੱਕ ਮਿਸਤਰੀ ਇੱਕ ਘਰ 50 ਦਿਨ ਚ ਬਣਾਏਗਾ।
50 ਦਿਨ ਵਿੱਚ ਬਣਾਉਂਦਾ। ਓਕੇ, ਸੋ ਫਾਈਨਲੀ ਅਸੀਂ ਜਵਾਬ ਦੇ ਚੁੱਕੇ ਹਾਂਗੇ।
ਠੀਕ ਹੈ ਜੀ। ਤੋ ਜੇ ਉਹ ਮੈਂ ਐਕਸਪਲੇਨ ਕੀਤਾ ਅਜੇ ਸਾਰਿਆਂ ਨੂੰ ਵਧੀਆ ਲੱਗਿਆ, ਸੋ ਜਵਾਬ
ਅਗਰ ਸਾਰਿਆਂ ਨੂੰ ਸਮਝ ਵੀ ਆਇਆ ਤਾਂ ਵੀ ਦੱਸਿਓ, ਅਗਰ ਨਹੀਂ ਆਇਆ ਤਾਂ ਵੀ ਦੱਸਿਓ, ਕਿਉਂਕਿ ਮੈਥ ਮੇਰੇ ਸਿਰ ਦੇ ਉੱਪਰ ਦੀ ਲੰਘਦਾ ਗਾ। ਸੋ
ਮੈਨੂੰ ਤਾਂ ਐਕਸਪਰਟ ਆ।
ਬਾਈ ਮਿਸਤਰੀ ਬੰਦੇ ਜਿਹੜੇ ਨੇ ਕਮੈਂਟ ਕਰਕੇ ਦੱਸਣ ਕਿ ਮੇਰਾ ਐਕਸਪਲੇਨੇਸ਼ਨ ਸਹੀ ਹੈ।
ਕੁਝ ਕੁ ਹੁੰਦੇ ਨੇ ਮੇਰੇ ਵਰਗੇ ਵੀ।
ਮੈਂ ਬੁਝਾਰਤ ਨਾ ਹੁਣ ਉਹਨੂੰ ਸੋਚੀ ਸੀ, ਮਿੰਟ ਮਿਲਾਇਆ, ਮਿੰਟ 'ਚ ਸੋਚੀ ਤੇ ਬਣਾਈ ਤਾਂ ਤੁਹਾਡੇ ਨਾਲ ਸ਼ੇਅਰ ਕਰਤੀ, ਠੀਕ ਹੈ ਜੀ।
ਓਕੇ। ਹਾਂਜੀ।
ਤੇ ਕਮੈਂਟ ਕਰਕੇ ਦੱਸੋ ਕਿੱਦਾਂ ਲੱਗੀ ਤੇ ਸ਼ੇਅਰ ਕਰ ਦਿਓ ਵੱਧ ਤੋਂ ਵੱਧ।
ਤੇ ਜਵਾਬ ਸਹੀ ਹੈ ਜਾਂ ਗਲਤ ਹੈ, ਇਹ ਵੀ ਤੁਸੀਂ ਕਮੈਂਟ ਕਰਕੇ ਦੱਸਿਓ।
ਔਰ ਐਦਾਂ ਦੀ ਬੁਝਾਰਤਾਂ ਬਣਾ ਬਣਾ ਕੇ ਸਾਨੂੰ ਭੇਜਿਆ ਕਰੋ, ਆਪਣਾ ਨਾਮ ਤੇ ਪਿੰਡ ਦਾ ਨਾਮ ਜ਼ਰੂਰ ਲਿਖ ਦਿਆ ਕਰੋ, ਹੈ ਨਾ ਜੀ।
ਹਾਂਜੀ।
ਮਿਲਦੇ ਆ ਜੀ,
Next video.
next video ਵਿੱਚ।
Bye bye.
Bye bye.
Bye.